ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਕਦੇ ਸੋਚਿਆ ਹੈ ਕਿ ਜਿਸ ਪਾਣੀ ਨੂੰ ਅਸੀਂ ਰੋਜ਼ ਪੀਂਦੇ ਹਾਂ, ਜੋ ਸਾਡੀ ਪਿਆਸ ਬੁਝਾਉਂਦਾ ਹੈ, ਸਾਡੇ ਜੀਵਨ ਦਾ ਆਧਾਰ ਹੈ, ਉਹ ਪਾਣੀ ਕਿਸੇ ਦਾ ਜੀਵਨ ਖਰਾਬ ਵੀ ਕਰ ਸਕਦਾ ਹੈ? ਸੰਗਤ ਜੀ, ਕਹਿੰਦੇ ਹਨ ਕਿ ਜਦੋਂ ਇਨਸਾਨ ਦਾ ਸਬਰ ਟੁੱਟ ਜਾਂਦਾ ਹੈ, ਦੁਸ਼ਮਣ ਹਰ ਹੱਦ ਪਾਰ ਕਰ ਜਾਂਦਾ ਹੈ, ਤਾਂ ਕੁਦਰਤ ਖੁਦ ਰਸਤਾ ਦਿਖਾਉਂਦੀ ਹੈ। ਕੁਦਰਤ ਦਾ ਸਭ ਤੋਂ ਵੱਡਾ ਰਾਜ ਹੈ ਪਾਣੀ। ਸਦੀਆਂ ਤੋਂ ਤਾਂਤਰਿਕ ਦੁਸ਼ਮਣ ਦਾ ਨਾਸ਼ ਕਰਨ ਦੇ ਲਈ ਪਾਣੀ ਦਾ ਇਸਤੇਮਾਲ ਕਰਦੇ ਆਏ ਹਨ, ਕਿਉਂਕਿ ਪਾਣੀ ਸਿਰਫ ਤਰਲ ਨਹੀਂ ਹੈ, ਇਹ ਊਰਜਾ ਦਾ ਭੰਡਾਰ ਹੈ। ਇਸ ਵਿੱਚ ਯਾਦਦਾਸ਼ਤ ਹੁੰਦੀ ਹੈ ਜੋ ਤੁਹਾਡੇ ਬੋਲੇ ਹੋਏ ਸ਼ਬਦ, ਤੁਹਾਡੇ ਮਨ ਦਾ ਗੁੱਸਾ, ਤੁਹਾਡੀ ਆਸਥਾ ਸਭ ਕੁਝ ਆਪਣੇ ਅੰਦਰ ਸਮੇਟ ਲੈਂਦਾ ਹੈ। ਜਦੋਂ ਉਸੇ ਹੀ ਪਾਣੀ ਨੂੰ ਇੱਕ ਖਾਸ ਤਰੀਕੇ ਨਾਲ ਛੱਡਿਆ ਜਾਂਦਾ ਹੈ, ਤਾਂ ਉਹ ਬਿਜਲੀ ਦੀ ਤਰ੍ਹਾਂ ਸਿੱਧੇ ਤੁਹਾਡੇ ਦੁਸ਼ਮਣ 'ਤੇ ਅਸਰ ਕਰਦਾ ਹੈ। ਸੋਚੋ, ਜੇਕਰ ਤੁਸੀਂ ਸਿਰਫ ਇੱਕ ਗਿਲਾਸ ਪਾਣੀ ਹੱਥ ਵਿੱਚ ਲੈ ਕੇ ਕੁਝ ਖਾਸ ਸ਼ਬਦ ਬੋਲਦੇ ਹੋ, ਤਾਂ ਤੁਹਾਡੇ ਸਭ ਤੋਂ ਵੱਡੇ ਦੁਸ਼ਮਣ ਟੁੱਟਣ ਲੱਗਣਗੇ। ਤੁਹਾਡੇ ਸਭ ਤੋਂ ਵੱਡੇ ਦੁਸ਼ਮਣ ਟੁੱਟਣ ਲੱਗ ਜਾਣਗੇ। ਉਸ ਦਾ ਆਤਮ ਵਿਸ਼ਵਾਸ ਬਿਖਰ ਜਾਵੇਗਾ ਤੇ ਉਹਨਾਂ ਦੀਆਂ ਯੋਜਨਾਵਾਂ ਨਸ਼ਟ ਹੋ ਜਾਣਗੀਆਂ। ਤਾਂ ਇਹ ਕਿੰਨਾ ਚਮਤਕਾਰੀ ਉਪਾਅ ਹੈ ਸੰਗਤ ਜੀ, ਅਸੀਂ ਤੁਹਾਨੂੰ ਉਪਾਅ ਬਾਰੇ ਦੱਸਣ ਜਾ ਰਹੇ ਹਾਂ। ਇਹ ਉਪਾਅ ਇੰਨੇ ਆਸਾਨ ਹਨ ਕਿ ਕੋਈ ਵੀ ਕਰ ਸਕਦਾ ਹੈ ਸਾਧ ਸੰਗਤ ਜੀ, ਲੇਕਿਨ ਇੰਨੇ ਅਸਰਦਾਰ ਹਨ ਕਿ ਦੁਸ਼ਮਣ ਚਾਹੇ ਕਿੰਨਾ ਵੀ ਚਲਾਕ ਕਿਉਂ ਨਾ ਹੋਵੇ, ਉਸ ਨੂੰ ਪਛਤਾਉਣਾ ਜ਼ਰੂਰ ਪਵੇਗਾ। ਜੇਕਰ ਤੁਸੀਂ ਵੀ ਆਪਣੇ ਜੀਵਨ ਤੋਂ ਦੁਸ਼ਮਣ ਨੂੰ ਹਮੇਸ਼ਾ ਦੇ ਲਈ ਦੂਰ ਕਰਨਾ ਚਾਹੁੰਦੇ ਹੋ, ਤਾਂ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ, ਕਿਉਂਕਿ ਜੋ ਤੁਹਾਨੂੰ ਅਸੀਂ ਜਾਣਕਾਰੀ ਦੇਣ ਜਾ ਰਹੇ ਹਾਂ, ਉਹ ਹੈਰਾਨ ਕਰ ਦੇਣ ਵਾਲੀ ਹੈ। ਤੁਹਾਡੇ ਦੁਸ਼ਮਣ ਨੂੰ ਹਮੇਸ਼ਾ ਲਈ ਖਤਮ ਕਰ ਦੇਵੇਗੀ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੋ ਕਿ ਸਿਰਫ ਇੱਕ ਗਿਲਾਸ ਪਾਣੀ ਨੂੰ ਹੱਥ ਵਿੱਚ ਲੈ ਕੇ ਉਸਦੇ ਕੁਝ ਖਾਸ ਸ਼ਬਦ ਬੋਲ ਦੇਣ ਨਾਲ ਤੁਹਾਡੇ ਸਭ ਤੋਂ ਵੱਡੇ ਦੁਸ਼ਮਣ ਦੀਆਂ ਰਾਤਾਂ ਦੀ ਨੀਂਦ ਉੱਡ ਸਕਦੀ ਹੈ। ਉਹੀ ਦੁਸ਼ਮਣ ਜੋ ਤੁਹਾਨੂੰ ਵਾਰ-ਵਾਰ ਪਰੇਸ਼ਾਨ ਕਰਦੇ ਹਨ, ਤੁਹਾਡਾ ਨੁਕਸਾਨ ਕਰਦੇ ਹਨ, ਤੁਹਾਡੀ ਬਦਨਾਮੀ ਕਰਦੇ ਹਨ। ਕਹਿੰਦੇ ਹਨ, ਜਦੋਂ ਇਨਸਾਨ ਦੀ ਆਸਥਾ ਤੇ ਊਰਜਾ ਇਕੱਠੇ ਮਿਲਦੇ ਹਨ, ਤਾਂ ਪਾਣੀ ਵਰਗਾ ਸਧਾਰਨ ਦਿਖਣ ਵਾਲਾ ਤੱਤ ਵੀ ਜ਼ਹਿਰ ਤੋਂ ਜ਼ਿਆਦਾ ਅਸਰਦਾਰ ਹੁੰਦਾ ਹੈ। ਸੰਗਤ ਜੀ, ਅੱਜ ਤੁਹਾਨੂੰ ਇੱਕ ਅਜਿਹਾ ਗੁਪਤ ਉਪਾਅ ਦੱਸਾਂਗੇ ਜਿਸ ਵਿੱਚ ਨਾ ਤੇ ਕਿਸੇ ਮਹਿੰਗੇ ਸਮਾਨ ਦੀ ਜ਼ਰੂਰਤ ਹੈ, ਨਾ ਹੀ ਕਿਸੇ ਲੰਮੇ ਅਨੁਸ਼ਾਸਨ ਦੀ। ਬਸ ਤੁਹਾਡੇ ਹੱਥ ਵਿੱਚ ਹੋਣਾ ਚਾਹੀਦਾ ਹੈ ਇੱਕ ਗਿਲਾਸ ਪਾਣੀ।
ਅਤੇ ਤੁਹਾਡੇ ਬੁੱਲ੍ਹਾਂ ਤੋਂ ਨਿਕਲੇ ਕੁਝ ਚਮਤਕਾਰੀ ਸ਼ਬਦ, ਅਤੇ ਜਦੋਂ ਇਹ ਸ਼ਬਦ ਬੋਲੇ ਜਾਂਦੇ ਹਨ ਤਾਂ ਦੁਸ਼ਮਣ ਦੇ ਭਾਗ ਦਾ ਸੂਰਜ ਡੁੱਬ ਜਾਂਦਾ ਹੈ। ਉਹ ਰੋਂਦਾ ਹੈ, ਤੜਫਦਾ ਹੈ। ਜੋ ਦੁਸ਼ਮਣ ਤੁਹਾਡਾ ਮਾੜਾ ਕਰਦਾ ਹੈ, ਤੁਹਾਡੇ ਸਾਹਮਣੇ ਝੁੱਕ ਕੇ ਮਾਫੀ ਮੰਗਣ ਲਈ ਮਜਬੂਰ ਹੋ ਜਾਂਦਾ ਹੈ। ਸੰਗਤ ਜੀ, ਉਪਾਅ ਜਾਣਨ ਤੋਂ ਪਹਿਲਾਂ ਪਾਣੀ ਦਾ ਰਾਜ ਅਤੇ ਸ਼ਬਦਾਂ ਦੀ ਤਾਕਤ ਸਮਝ ਲੈਂਦੇ ਹਾਂ। ਪੁਰਾਣੇ ਤਾਂਤਰਿਕ ਮੰਨਦੇ ਸਨ ਕਿ ਪਾਣੀ ਸਿਰਫ ਜੀਵਾਂ ਦਾ ਆਧਾਰ ਨਹੀਂ, ਬਲਕਿ ਸਭ ਤੋਂ ਵੱਡਾ ਊਰਜਾ ਦਾ ਵਾਹਕ ਹੈ। ਪਾਣੀ ਵਿੱਚ ਯਾਦਦਾਸ਼ਤ ਹੁੰਦੀ ਹੈ ਤੇ ਤੁਹਾਡੇ ਬੋਲੇ ਗਏ ਸ਼ਬਦ, ਤੁਹਾਡੀ ਭਾਵਨਾ, ਤੁਹਾਡੀ ਊਰਜਾ ਪਾਣੀ ਆਪਣੇ ਅੰਦਰ ਸਮੇਟ ਲੈਂਦਾ ਹੈ। ਜਦੋਂ ਤੁਸੀਂ ਉਸ ਪਾਣੀ 'ਤੇ ਕੋਈ ਖਾਸ ਮੰਤਰ ਜਾਂ ਸ਼ਬਦ ਬੋਲਦੇ ਹੋ ਤਾਂ ਉਹ ਪਾਣੀ ਸਧਾਰਨ ਨਹੀਂ ਰਹਿੰਦਾ, ਉਹ ਖਾਸ ਬਣ ਜਾਂਦਾ ਹੈ। ਦੁਸ਼ਮਣ ਦਾ ਨਾਸ਼ ਕਰਨ ਵਾਲਾ ਅੰਮ੍ਰਿਤ ਜਲ ਬਣ ਜਾਂਦਾ ਹੈ। ਇਸੇ ਤਰ੍ਹਾਂ ਬ੍ਰਹਿਮੰਡ ਦਾ ਹਰ ਕਣ ਆਵਾਜ਼ ਨਾਲ ਪ੍ਰਭਾਵਿਤ ਹੁੰਦਾ ਹੈ। ਜਦੋਂ ਤੁਸੀਂ ਗੁੱਸੇ, ਬਦਲੇ ਅਤੇ ਆਸਥਾ ਦੇ ਨਾਲ ਭਰੇ ਸ਼ਬਦ ਪਾਣੀ 'ਤੇ ਬੋਲਦੇ ਹੋ ਤਾਂ ਉਹ ਸਿੱਧੇ ਦੁਸ਼ਮਣ ਦੀ ਆਤਮਾ ਤੱਕ ਪਹੁੰਚਦੇ ਹਨ। ਸਾਧ ਸੰਗਤ ਜੀ, ਇਹ ਸ਼ਕਤੀ ਅਜਿਹੀ ਹੈ ਜਿਸ ਨੂੰ ਸਮਝਣਾ ਮੁਸ਼ਕਲ ਹੈ, ਪਰ ਅਨੁਭਵ ਕਰਨਾ ਆਸਾਨ ਹੈ। ਅੱਜ ਤੁਹਾਨੂੰ ਪਾਣੀ ਨਾਲ ਜੁੜੇ ਦੋ ਜ਼ਰੂਰੀ ਉਪਾਅ ਦੱਸਣ ਵਾਲੇ ਹਾਂ, ਜਿਨ੍ਹਾਂ ਨੂੰ ਕਰਨ ਤੋਂ ਬਾਅਦ ਦੁਸ਼ਮਣ ਖੁਦ ਪਾਣੀ ਮੰਗੇਗਾ। ਦੁਸ਼ਮਣ ਤੁਹਾਡੇ ਲਈ ਦੁਸ਼ਮਣੀ ਕਰਨਾ ਭੁੱਲ ਜਾਵੇਗਾ। ਇੰਨਾ ਜ਼ਬਰਦਸਤ ਇਹ ਉਪਾਅ ਹੈ। ਤਾਂ ਆਓ ਜਾਣਦੇ ਹਾਂ ਪਹਿਲਾ ਉਪਾਅ। ਇਹ ਬਹੁਤ ਹੀ ਜ਼ਬਰਦਸਤ, ਬਹੁਤ ਹੀ ਸ਼ਾਨਦਾਰ ਉਪਾਅ ਹੈ, ਬਹੁਤ ਹੀ ਸਰਲ ਤੇ ਸਹੀ ਹੈ। ਇਸ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਅਜਿਹਾ ਤੰਤਰ ਮੰਤਰ ਨਹੀਂ ਦੱਸਣ ਵਾਲੇ ਜਿਸ ਨਾਲ ਕਿ ਇਹ ਉਪਾਅ ਕਰਨ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਮੁਸ਼ਕਲ ਹੋਵੇ। ਸੰਗਤ ਜੀ, ਬਹੁਤ ਹੀ ਸਰਲ ਉਪਾਅ ਹਨ। ਜੇਕਰ ਤੁਹਾਡੇ ਦੁਸ਼ਮਣ ਤੁਹਾਡੇ ਪਿੱਛੇ ਪੈ ਗਏ ਹਨ, ਤੁਹਾਨੂੰ ਚਾਰੋਂ ਪਾਸਿਓਂ ਘੇਰ ਲਿਆ ਹੈ, ਤੁਹਾਡੇ ਦੁਸ਼ਮਣ ਤੁਹਾਨੂੰ ਪੂਰੀ ਤਰ੍ਹਾਂ ਬਰਬਾਦ ਕਰਨਾ ਚਾਹੁੰਦੇ ਹਨ। ਜੇਕਰ ਤੁਸੀਂ ਆਪਣੇ ਦੁਸ਼ਮਣ ਨਾਮ ਦੀ ਬਿਮਾਰੀ ਨੂੰ ਆਪਣੇ ਜੀਵਨ ਤੋਂ ਖਤਮ ਕਰਨਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਮੇਰੇ ਜੀਵਨ ਵਿੱਚ ਕੋਈ ਵੀ ਦੁਸ਼ਮਣ ਨਾ ਰਹੇ, ਕਿਉਂਕਿ ਸਾਧ ਸੰਗਤ ਜੀ, ਦੁਸ਼ਮਣ ਕੀ ਹੁੰਦਾ ਹੈ ਕਿ ਈਰਖਾ ਦੇ ਕਾਰਨ ਤੁਹਾਡੇ ਜੀਵਨ ਦੇ ਵਿੱਚ ਰੁਕਾਵਟਾਂ ਪਾਉਂਦਾ ਹੈ। ਤੁਸੀਂ ਕੋਈ ਵੀ ਕੰਮ ਜੋ ਵੀ ਤੁਸੀਂ ਕਰਦੇ ਹੋ, ਉਹ ਕੰਮ ਤੁਹਾਡਾ ਸਫਲ ਨਹੀਂ ਹੋ ਪਾਉਂਦਾ। ਤੁਹਾਡੇ ਦੁਸ਼ਮਣ ਤੁਹਾਡੀ ਤਰੱਕੀ ਦੇਖ ਕੇ ਸੜਦੇ ਹਨ, ਜਿਸ ਦੀ ਵਜ੍ਹਾ ਦੇ ਨਾਲ ਦੁਸ਼ਮਣ ਤੁਹਾਡੇ ਜੀਵਨ ਵਿੱਚ ਵੱਡੀ ਮੁਸੀਬਤ ਤੇ ਵੱਡੀਆਂ ਪਰੇਸ਼ਾਨੀਆਂ ਲੈ ਕੇ ਆਉਂਦੇ ਹਨ, ਜਿਸ ਨਾਲ ਕਿ ਤੁਹਾਡਾ ਕੋਈ ਵੀ ਕੰਮ ਸਫਲ ਨਹੀਂ ਹੁੰਦਾ। ਇਸ ਉਪਾਅ ਨੂੰ ਕਰਨ ਨਾਲ ਦੁਸ਼ਮਣ ਦਾ ਨਾਮੋ ਨਿਸ਼ਾਨ ਮਿਟ ਜਾਵੇਗਾ, ਜੇਕਰ ਤੁਸੀਂ ਇਹ ਜਲ ਦਾ ਉਪਾਅ ਕਰ ਲਵੋਗੇ। ਸੰਗਤ ਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਜਲ ਭਾਵ ਕਿ ਪਾਣੀ ਜਿਸ ਨੂੰ ਅਸੀਂ ਪੀਂਦੇ ਹਾਂ, ਉਸ ਦਾ ਇਸਤੇਮਾਲ ਕਰਨਾ ਪਵੇਗਾ। ਸੰਗਤ ਜੀ, ਪਾਣੀ ਦੇ ਨਾਲ ਕੁਝ ਅਜਿਹੀਆਂ ਚੀਜ਼ਾਂ ਵੀ ਹਨ ਜਿਨ੍ਹਾਂ ਦਾ ਇੱਥੇ ਤੁਹਾਨੂੰ ਇਸਤੇਮਾਲ ਕਰਨਾ ਹੋਵੇਗਾ।
ਇਸ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਇਹ ਉਪਾਅ ਅੱਜ ਤੱਕ ਕਿਸੇ ਨੇ ਵੀ ਨਹੀਂ ਦੱਸਿਆ ਅਤੇ ਇਹ ਉਪਾਅ ਕਿ ਬਹੁਤ ਹੀ ਜ਼ਬਰਦਸਤ ਤੇ ਦੁਰਲੱਭ ਹੈ। ਆਫਲਾਈਨ ਤਾਂ ਫਿਰ ਵੀ ਲੋਕ ਦੱਸ ਦਿੰਦੇ ਹਨ, ਲੇਕਿਨ ਸੰਗਤ ਜੀ ਕੋਈ ਵੀ ਇੰਟਰਨੈਟ 'ਤੇ ਨਹੀਂ ਦੱਸ ਰਿਹਾ ਤੇ ਇਸ ਵਜ੍ਹਾ ਨਾਲ ਤੁਹਾਨੂੰ ਇਹ ਵਾਲਾ ਉਪਾਅ ਦੱਸਣ ਜਾ ਰਹੀ ਹਾਂ। ਬਹੁਤ ਹੀ ਸ਼ਾਨਦਾਰ ਉਪਾਅ ਹੈ, ਜਿਸ ਨਾਲ ਤੁਹਾਡੇ ਸਾਰੇ ਦੁਸ਼ਮਣ ਪੂਰੀ ਤਰ੍ਹਾਂ ਖਤਮ ਹੋ ਜਾਣਗੇ। ਤਾਂ ਬਹੁਤ ਹੀ ਧਿਆਨ ਦੇ ਨਾਲ ਇਸ ਉਪਾਅ ਨੂੰ ਸੁਣਿਓ ਤਾਂ ਕਿ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਸਮਝ ਸਕੋ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਮੱਗਰੀ ਦੱਸ ਦਿੰਦੇ ਹਾਂ ਕਿ ਕਿਹੜੀ ਚਾਹੀਦੀ ਹੈ। ਸਮੱਗਰੀ ਬਿਲਕੁਲ ਛੋਟੀ ਜਿਹੀ ਹੈ ਸੰਗਤ ਜੀ, ਜੋ ਤੁਹਾਨੂੰ ਆਪਣੇ ਘਰੇ ਹੀ ਮਿਲ ਜਾਵੇਗੀ। ਜਿਵੇਂ ਕਾਲੀ ਮਿਰਚ ਦੇ ਦਾਣੇ ਤੁਹਾਨੂੰ ਲੈਣੇ ਹਨ, 2 ਲੌਂਗ ਤੁਹਾਨੂੰ ਲੈਣੇ ਹਨ, ਪਰ ਧਿਆਨ ਦੇਣਾ ਕਿ ਲੌਂਗ ਫੁੱਲ ਵਾਲੇ ਹੋਣੇ ਚਾਹੀਦੇ ਹਨ। ਕਾਲੀ ਮਿਰਚ ਸਾਬਤ ਹੋਣੀ ਚਾਹੀਦੀ ਹੈ, ਯਾਨੀ ਕਿ 2 ਲੌਂਗ ਤੇ 2 ਕਾਲੀ ਮਿਰਚ ਤੁਹਾਨੂੰ ਲੈਣੀ ਹੈ, ਪਰ ਦੋਵੇਂ ਟੁੱਟੀਆਂ ਹੋਈਆਂ ਨਹੀਂ ਲੈਣੀਆਂ, ਬਿਲਕੁਲ ਤਾਜ਼ੀ ਤੇ ਸਾਬਤ ਲੈਣੀ ਹੈ। ਉਸ ਤੋਂ ਬਾਅਦ ਸੰਗਤ ਜੀ ਤੁਹਾਨੂੰ ਲੈਣਾ ਹੈ ਇੱਕ ਛੋਟੇ ਜਿਹੇ ਕਪੂਰ ਦਾ ਟੁਕੜਾ। ਕਪੂਰ ਦੇ ਟੁਕੜੇ ਬਾਰੇ ਹਮੇਸ਼ਾ ਅਜਿਹਾ ਉਪਾਅ ਦੱਸਦੇ ਹਾਂ ਜਿਨ੍ਹਾਂ ਵਿੱਚ ਕਪੂਰ ਨੂੰ ਜਲਾਉਣਾ ਹੁੰਦਾ ਹੈ, ਲੇਕਿਨ ਸੰਗਤ ਜੀ ਇਸ ਵੇਲੇ ਉਪਾਅ ਵਿੱਚ ਤੁਹਾਨੂੰ ਕਪੂਰ ਜਲਾਉਣਾ ਨਹੀਂ ਹੈ। ਇਸ ਵਿੱਚ ਤੁਹਾਨੂੰ ਬਸ ਇੱਕ ਬਹੁਤ ਛੋਟਾ ਜਿਹਾ ਜਿਵੇਂ ਮੂੰਗ ਜਾਂ ਜਵਾਰ ਦੇ ਦਾਣੇ ਬਰਾਬਰ ਦਾ ਕਪੂਰ ਟੁਕੜਾ ਲੈਣਾ ਹੈ। ਸੰਗਤ ਜੀ ਥੋੜ੍ਹਾ ਜਿਹਾ ਕਪੂਰ, 2 ਲੌਂਗ ਤੇ ਕਾਲੀ ਮਿਰਚ ਦੇ ਦਾਣੇ ਇੱਕ ਕਟੋਰੀ ਜਾਂ ਪਲੇਟ ਵਿੱਚ ਇਕੱਠੇ ਕਰ ਲਓ ਤੇ ਫਿਰ ਇਸ ਉਪਾਅ ਲਈ ਤਿਆਰ ਹੋ ਜਾਓ। ਤੁਹਾਨੂੰ ਕੀ ਕਰਨਾ ਹੈ ਕਿ ਪਰਿਵਾਰ ਵਿੱਚ ਇਸ ਬਾਰੇ ਤੁਹਾਨੂੰ ਕਿਸੇ ਨੂੰ ਨਹੀਂ ਦੱਸਣਾ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਕੋਈ ਦੁਸ਼ਮਣ ਤੁਹਾਡੇ ਪਰਿਵਾਰ ਦੇ ਕਿਸੇ ਅਜਿਹੇ ਮੈਂਬਰ ਪਿੱਛੇ ਪਿਆ ਜੋ ਪਹਿਲਾਂ ਬਹੁਤ ਚੰਗਾ ਸੀ ਲੇਕਿਨ ਹੁਣ ਬਹੁਤ ਦੁਖੀ ਹੈ, ਜਿਵੇਂ ਉਸਦੀ ਨੌਕਰੀ ਜਾਂ ਕੰਮ ਛੁੱਟ ਗਿਆ ਜਾਂ ਉਸਦਾ ਕੋਈ ਐਕਸੀਡੈਂਟ ਹੋ ਗਿਆ ਜਾਂ ਉਹ ਬਹੁਤ ਪਰੇਸ਼ਾਨ ਹੈ ਜਾਂ ਇੱਕਦਮ ਤੋਂ ਪਾਗਲ ਹੈ, ਘਰ ਵਿੱਚ ਲੜਾਈ ਝਗੜੇ ਕਰਨ ਲੱਗਾ ਹੈ। ਸੰਗਤ ਜੀ ਇਹ ਸਭ ਕਿਸੇ ਦੇ ਦੁਆਰਾ ਕੀਤਾ ਕਰਾਇਆ ਹੋ ਸਕਦਾ ਹੈ। ਲੋਕ ਤੁਹਾਡੇ ਤੋਂ ਸੜਦੇ ਹਨ, ਈਰਖਾ ਕਰਦੇ ਹਨ। ਈਰਖਾ ਦੇ ਕਾਰਨ ਹੀ ਤੁਹਾਡੇ 'ਤੇ ਇਸ ਤਰ੍ਹਾਂ ਦੇ ਜਾਦੂ ਟੂਣੇ ਕਰਵਾਉਂਦੇ ਹਨ, ਜਿਸ ਦੇ ਕਾਰਨ ਤੁਹਾਡੇ ਕੰਮ ਵਿੱਚ ਰੁਕਾਵਟਾਂ ਆਉਂਦੀਆਂ ਹਨ ਤੇ ਉਹ ਸਫਲ ਨਹੀਂ ਹੋ ਪਾਉਂਦੇ। ਜਾਂ ਫਿਰ ਤੁਹਾਡਾ ਕੋਈ ਅਜਿਹਾ ਦੁਸ਼ਮਣ ਹੋਵੇ ਜੋ ਸਾਹਮਣੇ ਤੋਂ ਆ ਕੇ ਤੁਹਾਡੇ ਨਾਲ ਲੜਾਈ ਝਗੜੇ ਕਰਦਾ ਹੋਵੇ ਤੇ ਇਹ ਸਾਰੀਆਂ ਪਰੇਸ਼ਾਨੀਆਂ ਉਹਨਾਂ ਦੁਸ਼ਮਣਾਂ ਦੇ ਕਾਰਨ ਆਉਂਦੀਆਂ ਹਨ ਜੋ ਤੁਹਾਡੇ ਜੀਵਨ ਵਿੱਚ ਬਹੁਤ ਮੁਸ਼ਕਲਾਂ ਪੈਦਾ ਕਰਦੇ ਹਨ। ਜੇਕਰ ਤੁਸੀਂ ਉਹਨਾਂ 'ਤੇ ਧਿਆਨ ਨਹੀਂ ਦਿੰਦੇ ਜਾਂ ਕੋਈ ਉਪਾਅ ਨਹੀਂ ਕਰਦੇ ਤਾਂ ਉਹ ਹੋਰ ਵੀ ਜ਼ਿਆਦਾ ਨੁਕਸਾਨ ਪਹੁੰਚਾਉਂਦੇ ਹਨ। ਸੰਗਤ ਜੀ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਕਿਵੇਂ ਕਰਨਾ ਹੈ। ਇਹ ਉਪਾਅ ਬਹੁਤ ਹੀ ਸ਼ਕਤੀਸ਼ਾਲੀ ਹੈ, ਜੋ ਪੁਰਾਣੇ ਸਮੇਂ ਵਿੱਚ ਰਾਜਾ ਮਹਾਰਾਜਾ ਆਪਣੇ ਰਾਜ ਪਰੋਤਰਿਆਂ ਜਾਂ ਰਾਜਗੁਰੂਆਂ ਦੇ ਕਹਿਣ 'ਤੇ ਕਰਿਆ ਕਰਦੇ ਸਨ। ਹੁਣ ਤੁਹਾਨੂੰ ਇਸ ਨੂੰ ਕਿਵੇਂ ਕਰਨਾ ਹੈ, ਧਿਆਨ ਨਾਲ ਸੁਣੋ।
ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਤੁਹਾਨੂੰ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੁਹਾਡੀ ਦਿਸ਼ਾ ਉੱਤਰ ਹੋਣੀ ਚਾਹੀਦੀ ਹੈ, ਯਾਨੀ ਕਿ ਤੁਸੀਂ ਜਿਸ ਦਿਸ਼ਾ ਵਿੱਚ ਖੜ੍ਹੇ ਹੋ ਉਪਾਅ ਕਰੋਗੇ ਉਹ ਉੱਤਰ ਦਿਸ਼ਾ ਹੋਵੇਗੀ। ਤੁਹਾਡਾ ਮੂੰਹ ਵੀ ਉੱਤਰ ਵੱਲ ਹੋਣਾ ਚਾਹੀਦਾ ਹੈ। ਹੁਣ ਉੱਤਰ ਦਿਸ਼ਾ ਵੱਲ ਮੂੰਹ ਕਰਕੇ ਤੁਹਾਨੂੰ ਆਪਣੀ ਹਥੇਲੀ ਵਿੱਚ ਪਾਣੀ, ਸਿੱਧੇ ਹੱਥ ਦੀ ਹਥੇਲੀ ਵਿੱਚ ਥੋੜ੍ਹਾ ਜਿਹਾ ਪਾਣੀ ਲੈਣਾ ਹੈ, ਜਿਵੇਂ ਕਿ ਜਿੰਨਾ ਤੁਹਾਡੇ ਹੱਥ 'ਤੇ ਸਮਾ ਸਕੇ ਉਸ ਤਰ੍ਹਾਂ ਹਥੇਲੀ ਬਣਾਉਣੀ ਹੈ ਤੇ ਆਪਣੀ ਹਥੇਲੀ ਵਿੱਚ ਪਾਣੀ ਭਰ ਲੈਣਾ ਹੈ। ਧਿਆਨ ਰਹੇ, ਪਾਣੀ ਦੀਆਂ ਬੂੰਦਾਂ ਹੇਠਾਂ ਨਹੀਂ ਡਿੱਗਣੀਆਂ ਚਾਹੀਦੀਆਂ। ਤੁਹਾਨੂੰ ਆਪਣੀ ਹਥੇਲੀ ਇਸ ਤਰ੍ਹਾਂ ਨਾਲ ਬਣਾਉਣੀ ਹੈ ਕਿ ਪਾਣੀ ਹੇਠਾਂ ਨਾ ਟਪਕੇ। ਤੇ ਹੁਣ ਆਪਣੇ ਖੱਬੇ ਹੱਥ ਨਾਲ ਸਭ ਤੋਂ ਪਹਿਲਾਂ ਇੱਕ ਲੌਂਗ ਇਸ ਪਾਣੀ ਵਿੱਚ ਪਾ ਦਿਓ। ਉਸ ਤੋਂ ਬਾਅਦ ਤੁਸੀਂ ਦੂਜੀ ਲੌਂਗ ਵੀ ਇਸ ਵਿੱਚ ਪਾ ਦਿਓ। ਫਿਰ ਤੁਸੀਂ ਦੋ ਕਾਲੀ ਮਿਰਚ ਲਈ ਸੀ, ਉਹਨਾਂ ਨੂੰ ਵੀ ਇਸ ਵਿੱਚ ਪਾ ਦਿਓ। ਹੁਣ ਅਖੀਰ ਵਿੱਚ ਇੱਕ ਛੋਟਾ ਜਿਹਾ ਕਪੂਰ ਦਾ ਟੁਕੜਾ ਵੀ ਆਪਣੀ ਹਥੇਲੀ ਵਿੱਚ ਰੱਖ ਲਓ। ਹੁਣ ਇਹ ਚਾਰੇ ਚੀਜ਼ਾਂ ਪਾ ਕੇ, ਦੋ ਲੌਂਗ, ਕਾਲੀਆਂ ਮਿਰਚਾਂ ਤੇ ਕਪੂਰ ਦਾ ਟੁਕੜਾ, ਧਿਆਨ ਰੱਖਣਾ ਕਿ ਹਥੇਲੀ ਵਿੱਚ ਪਾਣੀ ਤੋਂ ਨਾ ਗਿਰਨ। ਇਸ ਦੇ ਉੱਪਰ ਇਹ ਤਿੰਨੋਂ ਚੀਜ਼ਾਂ ਪਾਉਣੀਆਂ ਹਨ। ਹੁਣ ਇਸ ਹਥੇਲੀ ਨੂੰ ਅਜਿਹਾ ਰੱਖ ਕੇ ਤੁਹਾਨੂੰ ਅੱਖਾਂ ਬੰਦ ਕਰਨੀਆਂ ਹਨ ਤੇ ਆਪਣੇ ਦੁਸ਼ਮਣ ਬਾਰੇ ਸੋਚਣਾ ਹੈ। ਦੁਸ਼ਮਣ ਦਾ ਚਿਹਰਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ ਜਾਣਾ ਚਾਹੀਦਾ ਹੈ। 10 ਤੋਂ 15 ਸੈਕਿੰਡ ਦੇ ਲਈ ਅੱਖਾਂ ਬੰਦ ਕਰਕੇ ਆਪਣੇ ਦੁਸ਼ਮਣ ਨੂੰ ਯਾਦ ਕਰੋ। ਜੇਕਰ ਤੁਹਾਡਾ ਕੋਈ ਦੁਸ਼ਮਣ ਹੈ ਜਿਸ ਨੂੰ ਤੁਸੀਂ ਪਹਿਚਾਣਦੇ ਨਹੀਂ, ਤੁਹਾਨੂੰ ਨਹੀਂ ਪਤਾ ਕਿ ਤੁਹਾਡੇ ਤੇ ਕਿਸ ਨੇ ਕੀਤਾ ਹੈ, ਤਾਂ ਤੁਹਾਨੂੰ ਇਹ ਸਭ ਨਹੀਂ ਪਤਾ, ਤਾਂ ਤੁਸੀਂ ਅੱਖ ਬੰਦ ਕਰਕੇ ਆਪਣੇ ਗੁਪਤ ਦੁਸ਼ਮਣ ਬਾਰੇ ਸੋਚੋ। ਅੱਖ ਬੰਦ ਕਰਕੇ ਤੁਸੀਂ ਬਸ ਦੁਸ਼ਮਣ ਬਾਰੇ ਸੋਚਦੇ ਰਹੋ ਤੇ ਇਸ ਨੂੰ 10 ਤੋਂ 15 ਸੈਕਿੰਡ ਤੱਕ ਹਥੇਲੀ ਦਾ ਪਾਣੀ ਬਿਲਕੁਲ ਨਹੀਂ ਟਪਕਣਾ ਚਾਹੀਦਾ। ਹਥੇਲੀ ਨੂੰ ਤੁਹਾਨੂੰ ਅਜਿਹਾ ਹੀ ਕੱਸ ਕੇ ਫੜਨਾ ਹੈ। ਇਹਨਾਂ ਸੋਚਣ ਤੋਂ ਬਾਅਦ ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਗੁਪਤ ਦੁਸ਼ਮਣ ਹਨ, ਤਾਂ ਤੁਹਾਨੂੰ ਆਪਣੇ ਨਾਲ ਹੋਈਆਂ ਬੁਰੀਆਂ ਘਟਨਾਵਾਂ ਨੂੰ ਯਾਦ ਕਰਨਾ ਹੈ, ਜਿਵੇਂ ਕੋਈ ਅਜਿਹੀ ਮੰਦਭਾਗੀ ਘਟਨਾ ਜੋ ਤੁਹਾਡੇ ਨਾਲ ਨਹੀਂ ਹੋਣੀ ਚਾਹੀਦੀ ਸੀ, ਜੋ ਕਿ ਫਿਰ ਵੀ ਹੋ ਗਈ। ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਯਾਦ ਕਰਨਾ ਹੈ। ਘਟਨਾਵਾਂ ਯਾਦ ਕਰਨ ਤੋਂ ਬਾਅਦ ਤੁਹਾਨੂੰ ਅੱਖਾਂ ਖੋਲ੍ਹਣੀਆਂ ਹਨ। ਅੱਖਾਂ ਖੋਲ੍ਹਣ ਤੋਂ ਬਾਅਦ ਇਹ ਪਾਣੀ, ਲੌਂਗ, ਕਾਲੀ ਮਿਰਚ, ਕਪੂਰ ਇੱਕ ਕਟੋਰੀ ਵਿੱਚ ਲੈ ਲਓ। ਕਟੋਰੀ ਵਿੱਚ ਰੱਖਣ ਦੇ ਪਾਣੀ ਦੇ ਨਾਲ ਲੌਂਗ, ਕਾਲੀ ਮਿਰਚ ਵੀ ਆ ਜਾਣਗੇ ਤੇ ਲੇਕਿਨ ਕਪੂਰ ਪਾਣੀ ਵਿੱਚ ਘੁਲ ਜਾਵੇਗਾ। ਹੁਣ ਸੰਗਤ ਜੀ, ਇਸ ਕਟੋਰੀ ਦਾ ਤੁਹਾਨੂੰ ਕੀ ਕਰਨਾ ਹੈ? ਇਸ ਕਟੋਰੀ ਵਿੱਚ ਦੁਸ਼ਮਣ ਦੀ ਸਾਰੀ ਤਾਕਤ ਆ ਜਾਵੇਗੀ। ਕਾਲੀ ਮਿਰਚ, ਲੌਂਗ, ਕਪੂਰ ਵਿਅਕਤੀ ਦੀ ਸ਼ਕਤੀ ਖਿੱਚ ਕੇ ਇਸ ਪਾਣੀ ਵਿੱਚ ਲੈ ਆਉਂਦੇ ਹਨ ਤੇ ਹੁਣ ਤੁਹਾਨੂੰ ਇਹ ਲੌਂਗ ਤੇ ਕਾਲੀ ਮਿਰਚ ਸੁਕਾ ਲੈਣੀਆਂ ਹਨ। ਤੁਸੀਂ ਚਾਹੋ ਤਾਂ ਇਹਨਾਂ ਨੂੰ ਗੰਦੇ ਨਾਲੇ ਵਿੱਚ, ਗੰਦੀ ਜਗ੍ਹਾ ਤੇ ਸੁੱਟ ਦਿਓ, ਜਿਵੇਂ ਉਵੇਂ ਹੀ ਸੁੱਟ ਦਿਓ, ਲੇਕਿਨ ਜੇਕਰ ਤੁਸੀਂ ਇਹਨਾਂ ਨੂੰ ਜਲਾ ਦਿਓ ਤਾਂ ਜ਼ਿਆਦਾ ਚੰਗਾ।
ਇਹਨਾਂ ਨੂੰ ਪਾਣੀ ਤੋਂ ਵੱਖ ਕਰਕੇ ਪਾਣੀ ਤੁਸੀਂ ਟੋਇਲਟ ਵਿੱਚ ਜਾਂ ਕਿਤੇ ਵੀ ਸੁੱਟ ਸਕਦੇ ਹੋ। ਸੁਕਾ ਕੇ ਇਹਨਾਂ ਨੂੰ ਜਲਾ ਦਿਓ ਤੇ ਜਲਾਉਣ ਤੋਂ ਬਾਅਦ ਇਹਨਾਂ ਨੂੰ ਸਵਾਹ ਨੂੰ ਆਪਣੀ ਛੱਤ ਤੇ ਜਾਂ ਘਰ ਦੇ ਬਾਹਰ ਜਾ ਕੇ ਹਵਾ ਵਿੱਚ ਉਡਾ ਦਿਓ। ਸੰਗਤ ਜੀ, ਯਕੀਨ ਕਰਕੇ ਮੰਨਿਓ, ਤੁਹਾਡਾ ਦੁਸ਼ਮਣ ਪੂਰੀ ਤਰ੍ਹਾਂ ਨਾਲ ਬਰਬਾਦ ਹੋ ਜਾਵੇਗਾ, ਕੁੱਤੇ ਦੀ ਤਰ੍ਹਾਂ ਭਟਕਦਾ ਨਜ਼ਰ ਆਵੇਗਾ ਤੇ ਪੂਰੀ ਤਰ੍ਹਾਂ ਨਾਲ ਤੁਹਾਡਾ ਗੁਲਾਮ ਬਣ ਜਾਵੇਗਾ ਤੇ ਤੁਹਾਡੇ ਉੱਪਰ ਕਿਸੇ ਵੀ ਜਾਦੂ ਟੂਣੇ ਦਾ ਅਸਰ ਨਹੀਂ ਹੋਵੇਗਾ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।